ਦਿਨ ਰਾਤ ਡਿਊਟੀ ਦੇ ਤੈਨਾਤ ਰਹਿੰਦੇ ਪੁਲਿਸ ਕਰਮਚਾਰੀ, ਜੋ ਕਿ ਅਕਸਰ ਹੀ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹਨ, ਜਿਸ ਤੋਂ ਨਜਾਤ ਪਾਉਣ ਦੇ ਲਈ ਸ਼ੁੱਕਰਵਾਰ ਨੂੰ ਥਾਣਾ GURUHARSAHAI ਵਿਖੇ DSP ਅਤੁਲ ਸੋਨੀ ਦੀ ਅਗਵਾਈ ਹੇਠ ਸਿਹਤ ਵਿਭਾਗ ਦੇ ਡਾਕਟਰਾਂ ਵੱਲੋਂ ਇੱਕ ਰੋਜ਼ਾ ਤਣਾਅ ਮੁਕਤ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ DSP ਅਤੁਲ ਸੋਨੀ ਦੀ ਧਰਮ ਪਤਨੀ ਸ਼ਾਲਿਨੀ ਸੋਨੀ ਵਿਸ਼ੇਸ਼ ਤੌਰ ਤੇ ਪਹੁੰਚੀ, ਜਿਨ੍ਹਾਂ ਨੇ ਪੁਲਿਸ ਦੇ ਨੌਜਵਾਨਾਂ ਨੂੰ ਸੰਬੋਧਨ ਵੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਦਿਨ ਰਾਤ ਮਿਹਨਤ ਕਰਕੇ ਡਿਊਟੀ ਤੇ ਤੈਨਾਤ ਰਹਿੰਦੇ ਹੋ, ਆਪਣੇ ਸਿਹਤ ਪ੍ਰਤੀ ਵੀ ਤੁਹਾਨੂੰ ਉਨਾ ਹੀ ਧਿਆਨ ਦੇਣਾ ਚਾਹੀਦਾ ਹੈ ਜਿੰਨਾ ਕਿ ਤੁਸੀਂ ਡਿਊਟੀ ਦੇ ਵਿੱਚ ਦਿੰਦੇ ਹੋ। ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਕਰਮਚਾਰੀ ਜਿਹੜੇ ਲਗਾਤਾਰ ਡਿਊਟੀ ਕਰਦੇ ਹਨ, ਉਹਨਾਂ ਤੇ ਜ਼ਿਆਦਾ ਤਣਾਅ ਰਹਿੰਦਾ ਹੈ, ਜਿਸ ਨੂੰ ਦੂਰ ਕਰਨ ਦੇ ਲਈ ਉਹਨਾਂ ਨੂੰ ਯੋਗਾ ਕਰਵਾਇਆ ਗਿਆ ਤੇ ਰੂਟੀਨ ਵਿੱਚ ਆਪਣੇ ਸਿਹਤ ਵੱਲ ਧਿਆਨ ਦੇਣ ਲਈ ਜਾਗਰੂਕ ਕੀਤਾ ਗਿਆ। ਇਸ ਮੌਕੇ DSP ਅਤੁਲ ਸੋਨੀ ਨੇ ਕਿਹਾ ਕਿ ਤੁਸੀਂ ਤੰਦਰੁਸਤ ਅਤੇ ਫਿੱਟ ਹੋ ਗਏ ਤਾਂ ਤੁਹਾਡੇ ਕੋਲ ਕੋਈ ਵੀ ਵਿਅਕਤੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਸ ਦਾ ਪਹਿਲਾ ਮਾਨ ਸਤਿਕਾਰ ਕੀਤਾ ਜਾਵੇ। ਹਮੇਸ਼ਾ ਹੀ ਚਿਹਰੇ ਤੇ ਸਮਾਈਲ ਰਹੇ, ਖਿੜੇ ਚਿਹਰੇ ਉਹਨਾਂ ਨੂੰ ਮਿਲੋ ਅਤੇ ਉਸ ਤੋਂ ਬਾਅਦ ਉਹਨਾਂ ਦੀ ਸਮੱਸਿਆ ਦਾ ਹੱਲ ਕਰ ਸਕਦੇ ਹਾਂ, ਜਿਸ ਦੇ ਚਲਦਿਆਂ ਜੋ ਵੀ ਫਰਿਆਦ ਲੈ ਕੇ ਆਇਆ ਹੈ ਉਸ ਦੀ ਸੰਤੁਸ਼ਟੀ ਹੋਵੇਗੀ ਤੇ ਉਸ ਨੂੰ ਉਮੀਦ ਪੁਲਿਸ ਦੇ ਰਹੇਗੀ ਕਿ ਸਾਡਾ ਕੰਮ ਪਹਿਲ ਦੇ ਆਧਾਰ ਤੇ ਹੋਵੇਗਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਕੈਂਪ ਵਿੱਚ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਕਿ ਸ਼ਰਟਿਕਾ ਦੀ ਪ੍ਰੋਬਲਮ ਲੱਤਾਂ ਦੇ ਵਿੱਚ ਰੇਡੀਏਟ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਜਦੋਂ ਇੰਨੀ ਪੇਨ ਵੱਧ ਜੇ, ਫਿਰ ਟ੍ਰੀਟਮੈਂਟ ਕਰਾਉਣ ਦਾ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ। ਮੇਰੇ ਕੋਲ ਜਿੰਨੇ ਵੀ ਪੇਸ਼ੈਂਟ ਆਉਂਦੇ, ਇੱਕ ਦਿਨ ਆਉਂਦੇ, ਅਗਲੇ ਦਿਨ ਕਿਸੇ ਕੋਲ ਟਾਈਮ ਨਹੀਂ ਹੁੰਦਾ। ਸੋ ਉਹਦੇ ਵਾਸਤੇ ਮੈਂ ਕੁਝ ਐਕਸਰਸਾਈਜ਼ ਦੱਸਾਂਗਾ, ਉਹ ਵੀ ਤੁਸੀਂ ਕਰਨੀ ਹੈ ਤੇ ਦੇਖ ਲਓ, ਤੇ ਫਿਰ ਉਸ ਤੋਂ ਬਾਅਦ ਮੇਰੇ ਤੋਂ ਜੇ ਕਿਸੇ ਨੇ ਪੁੱਛਣਾ ਹੋਵੇ ਤਾਂ ਪੁੱਛ ਵੀ ਸਕਦਾ। ਇਸ ਤਰੀਕੇ ਨਾਲ ਲੰਮੇ ਪੈ ਗਏ ਤੇ ਇਹ ਐਕਸਰਸਾਈਜ਼ ਕਰਨੀ ਹੈ ਜਾਂ ਜ਼ਮੀਨ ਤੇ ਜਾਂ ਫਿਰ ਹਾਰਡ ਬੈੱਡ ਦੇ ਉੱਤੇ। ਉਹ ਜਿਵੇਂ ਅੱਜ ਕੱਲ੍ਹ ਮੈਟਰਸ ਹੋਵੇ, ਉਹਦੇ ਉੱਤੇ ਨਹੀਂ ਕਰਨੀ, ਠੀਕ ਹੈ। ਹੁਣ ਇਹਦੇ ਵਿੱਚ ਕੀ ਕਰਨਾ, ਇੱਕ ਤਾਂ ਆਹ ਮੈਂ ਸਿੱਧੀ ਕਰਨੀ, ਇਹਨੂੰ ਫੋਲਡ ਕਰਨਾ। ਹੁਣ ਇਹਦੇ ਨਾਲ ਕੀ ਹੈ, ਦੋ ਹੱਥਾਂ ਨਾਲ ਇਹਨੂੰ ਫੜਨਾ, ਇਸ ਪੋਜੀਸ਼ਨ ਦੇ ਵਿੱਚ ਆਣਾ। ਇਹ ਹੁੰਦੀ ਹੈ ਲੋਅਰ ਬੈਕ ਦੀ ਜਦੋਂ ਸਟਿਫਨੈਸ ਆ ਜਾਂਦੀ ਹੈ ਨਾ, ਜਦੋਂ ਆਪਾਂ ਮਾੜੀ ਮੋਟੀ ਸਟਿਫ ਫੀਲ ਹੁੰਦੀ, ਇਹ ਉਦੋਂ ਕਰਨੀ ਹੈ। ਇਹਦੇ ਨਾਲ ਕੀ ਕਰਨਾ, ਇਹਨੂੰ ਨੀ ਨੂੰ ਚੈਸਟ ਕੋਲ ਲੈ ਕੇ ਜਾਣਾ। ਇਹਦੇ ਨਾਲ ਕੀ ਹੁੰਦਾ, ਥੱਲੋਂ ਸਟ੍ਰੈਚਿੰਗ ਇੱਕ ਤਰੀਕੇ ਦੀ, ਜਿਹਨੂੰ ਕਹਿੰਦੇ ਨਾ ਬੈਕ ਦੀ ਸਟਿਫਨੈਸ ਦਾ ਸਟ੍ਰੈਚਿੰਗ, ਇਹ ਉਹ ਚੀਜ਼। ਇਹਨੂੰ 5 ਸੈਕਿੰਡ ਹੋਲਡ ਰੱਖਣਾ, 5 ਸੈਕਿੰਡ ਹੋਲਡ ਰੱਖ ਕੇ ਇਹਨੂੰ ਬਿਲਕੁਲ ਸਟ੍ਰੇਟ ਸਿੱਧੀ ਕਰ ਲਓ। ਹੁਣ ਦੂਜੀ ਲੱਤ, ਇਹਨੂੰ ਸਿੱਧੀ ਕਰ ਲਓ। ਹੁਣ ਇਦਾਂ ਹੀ ਦੂਜੀ ਲੱਤ ਦੀ ਕਰਨੀ ਹੈ। ਕਰੋ 1 2 3 4 5, ਇਸ ਤਰੀਕੇ। ਕਿਸੇ ਨੇ ਕੁਝ 4 5 ਡਾਊਨ, ਠੀਕ ਹੈ। ਇਹ ਹੁੰਦੀ ਹੈ ਸਟਰੈਂਥਨਿੰਗ ਐਕਸਰਸਾਈਜ਼ ਲੋਅਰ ਬੈਕ ਦੀ।
ਤੀਜੀ ਐਕਸਰਸਾਈਜ਼ ਆਊਗੀ, ਇਹ ਇੱਕ ਲੱਤ ਇਸ ਤਰੀਕੇ ਦੀ ਰੱਖਣੀ ਹੈ ਤੇ ਦੂਜੀ ਲੱਤ ਜਿਹੜੀ ਹੈ ਉਹ ਇਸ ਪੋਜੀਸ਼ਨ ਦੇ ਵਿੱਚ ਹੈ। ਇਹ ਹੁੰਦੀ ਹੈ ਉਹਨਾਂ ਵਾਸਤੇ ਜਿਨ੍ਹਾਂ ਨੂੰ ਚੂਕਣੇ ਦੀ ਪ੍ਰੋਬਲਮ, ਜਿਵੇਂ ਸਟਿਫ ਹੋ ਜਾਂਦਾ ਜਾਂ ਕੰਟੀਨਿਊਸਲੀ ਬੈਠੇ ਰਹਿੰਦੇ। ਤੇ ਇੱਕ ਪਹਿਲਾਂ ਜਦੋਂ ਗੋਡੇ ਨੂੰ ਉੱਪਰ ਲੈ ਕੇ ਜਾਣਾ ਤੇ ਫੇਸ ਨੂੰ ਆਪੋਜ਼ਿਟ ਸਾਈਡ, ਠੀਕ ਹੈ? ਆਹ ਵੇਖ ਲਓ, ਇਸ ਪੋਜੀਸ਼ਨ ਦੇ ਵਿੱਚ ਕਰਨਾ। ਇਹ ਇਦਾਂ ਕਰਕੇ 1, 2, 3, 4, 5, ਰਿਲੀਜ਼ ਕਰ ਦਿਓ। ਹੁਣ ਦੂਜੇ ਪਾਸੇ, ਜਿਹੜੇ ਪਾਸੇ ਗੋਡਾ ਰਹੇਗਾ, ਫੇਸ ਉਹਦੇ ਆਪੋਜ਼ਿਟ ਸਾਈਡ ਰਹੇਗਾ। ਫਿਰ ਇੱਥੋਂ ਸਾਰੇ ਸਟ੍ਰੈਚ ਵੀ ਹੋਏਗਾ ਤੇ ਸਟ੍ਰੈਚ ਜਦੋਂ
Hold your down. Again. Relax. One more time. Start. Relax.
Rotation ਆ ਜਾਏਗੀ, ਆਉਂਦੀ ਹੈ। ਹਾਂ, ਗੋਡੇ ਬੋਲਦੇ ਗੋਡਾ ਗੋਡਾ ਬਲਵਿੰਦਰ ਦਾ ਗੋਡਾ ਬੋਲਿਆ ਹੈ ਨਾ। 15 15 ਵਾਰੀ ਕਰਕੇ ਫਿਰ ਕਰ ਲਓ। Anti clockwise. Election ਖਤਮ ਹੋਣਾ ਫਿਰ ਤੁਹਾਡੀ ਵੇਲ ਕਰਨਾ ਗਰਾਊਂਡ ਤੇ ਮੈਡਮ ਲੈ ਕੇ ਨਾ ਪਰਮਿਸ਼ਨ ਹੈ ਨਾ। ਲਓ, ਕਰੋ ਕਰੋ, ਦੇਖੋ। ਸਮਝੇ, ਤੇਰੇ ਲੱਕ ਨਹੀਂ ਘੁੰਮ ਰਿਹਾ, ਕੀ ਕਰਨਾ ਹੈ? ਚਲੋ।
Very good.
ਬਹੁਤ ਅੱਛੇ ਯਾਰ, ਸਾਰੇ ਤਾਂ ਵਧੀਆ ਕਰ ਰਹੇ ਜੀ।
ਸਾਰਿਆਂ ਨੂੰ ਨੌਲੇਜ ਹੈ, ਸਾਰਿਆਂ ਨੂੰ ਸਮਝ ਆ ਰਹੀ ਹੈ, ਬਟ ਤੁਸੀਂ ਟਾਈਮ
ਟਾਈਮ ਨਹੀਂ ਦੇ ਪਾ ਰਹੇ। ਆਪਣੀ ਬਾਡੀ ਨੂੰ ਨਹੀਂ ਟਾਈਮ ਦੋਗੇ ਤੇ ਕਿਸੇ ਨੇ ਨਹੀਂ ਦੇਣਾ ਜੀ। ਜਿੰਨਾ ਮਰਜ਼ੀ ਕਮਾ ਕੇ ਦੇ ਦਿਓ, ਜਿੱਥੇ ਮਰਜ਼ੀ ਕਮਾ ਕੇ ਦੇ ਦਿਓ, ਅਖੀਰ ਦੇ ਵਿੱਚ ਡਾਕਟਰ ਕੋਲ ਤੁਸੀਂ ਬਹਿਣਾ ਜਾ ਕੇ, ਮੰਜੇ ਤੇ ਤੁਸੀਂ ਲੇਟਣਾ ਹੈਗਾ। ਦੋ ਦਿਨ ਫਰੂਟ ਲੈ ਕੇ ਆ ਜਾਏਗਾ, ਕੇਲੇ ਬਦਾਮ ਲੈ ਕੇ ਆ ਜਾਏਗਾ, ਤੀਜੇ ਦਿਨ ਉਹ ਕਿਹੜਾ ਕਿਹੜਾ ਜਾਊਗਾ? ਜੇ ਤੁਸੀਂ ਫਿੱਟ ਰਹੋਗੇ ਤਾਂ ਹੀ ਹੈ।
ਸਰ, ਇਸ ਤਰੀਕੇ ਨਾਲ ਨਹੀਂ, ਗਲਤ ਕਰ ਰਹੇ ਤੁਸੀਂ। ਸਰ, ਤੁਹਾਨੂੰ ਕਹਿ ਰਿਹਾ ਮੈਂ, ਇਸ ਤਰੀਕੇ ਨਾਲ ਨਹੀਂ, ਇਹਨੂੰ ਇਸ ਤਰੀਕੇ ਨਾਲ।
ਬਾਂਹ ਤੇ ਲੱਗੀ ਨਹੀਂ।
ਇਸ ਤਰੀਕੇ ਨਾਲ, ਆਹ ਵੇਖੋ। ਨਹੀਂ, ਨਹੀਂ, ਆਹ ਹੱਥ ਵੇਖੋ ਤੁਸੀਂ।
ਉਹਦੀ ਹੋ ਜਾਣਾ।
1, 2, 3, 4, 5, 6, 7, 8, 9, relax. Arm change.
ਇਸ ਤਰੀਕੇ ਨਾਲ ਰੱਖਣਾ। ਤੁਸੀਂ ਇਸ ਤਰੀਕੇ ਨਾਲ ਰੱਖਣਾ, ਇਸ ਤਰੀਕੇ ਨਾਲ।
One.
ਨਹੀਂ, ਇਸ ਤਰੀਕੇ।
ਇਸ ਸਟੈਪ ਚਾਹੀਦੀ, ਇਸ ਸਟੈਪ ਚਾਹੀਦੀ।
One, two, three, four, five, six, seven, eight, nine, relax.
ਸੇਵਾ ਸੁਸਾਇਟੀ ਬਾਰੇ ਸਾਰਿਆਂ ਨੇ ਸੁਣਿਆ ਹੋਣਾ ਹੈ ਨਾ, ਜਿਹਨੂੰ ਸ਼ਾਇਦ ਗੁਰਮੀਤ ਨਾਮ ਹੈ ਉਹਨਾਂ ਦਾ, ਮੈਨੂੰ ਪ੍ਰੋਪਰਲੀ ਨਹੀਂ ਪਤਾ। ਤੇ ਉਹਨਾਂ ਦੀ ਅਕੈਡਮੀ 'ਚ ਇੱਦਾਂ ਦੇ ਬੱਚੇ ਆ ਰਹੇ ਆ ਜੋ ਕਿ ਇੰਨੇ ਇੰਨੇ ਟਾਈਮ ਘਰੋਂ ਬਾਹਰ ਨਹੀਂ ਨਿਕਲ ਰਹੇ। ਕਿਸ ਚੀਜ਼ ਦਾ ਸ਼ਿਕਾਰ ਹੈ? ਸਟ੍ਰੈਸ the. But ਜਦੋਂ ਆਪਾਂ ਉਹਨਾਂ ਦੀ ਵੀਡੀਓ ਇੱਕ ਵੀ ਦੇਖ ਲਈਏ ਨਾ, ਅੰਦਰੋਂ ਰੂਹ ਕੰਬ ਜਾਂਦੀ ਹੈ ਕਿ ਯਾਰ, ਕਿੱਦਾਂ ਇਹ ਇੰਨਾ ਇੰਨਾ ਟਾਈਮ ਅੰਦਰ ਹੀ ਰਹਿ ਰਹੇ ਹੈ, ਇੱਕੋ ਹੀ ਜਗ੍ਹਾ ਤੇ ਰਹਿ ਰਹੇ ਹੈ, ਭੁੱਖੇ ਰਹਿ ਰਹੇ ਹੈ। Stress is a fact of life whenever you are and whatever you are. ਤੁਸੀਂ ਚਾਹੇ 10 ਸਾਲ ਦੇ ਹੋ, ਚਾਹੇ ਤੁਸੀਂ 50 ਸਾਲ ਦੇ ਹੋ। ਸਕੂਲੋਂ ਨਾ ਕਈ ਵਾਰੀ ਕਾਲ ਆ ਜਾਂਦਾ ਕਿ ਤੁਹਾਡਾ ਬੱਚਾ ਨਾ ਠੀਕ ਨਹੀਂ ਹੈ, ਉਹਦੀ ਤਬੀਅਤ ਖਰਾਬ ਹੈ। ਵਿੱਚ ਨੂੰ ਐਵੇਂ ਦੀ ਨਿਊਜ਼ ਆਈ ਵੀ ਸੀਗੀ। ਉਸ ਤੋਂ ਬਾਅਦ ਜਦੋਂ ਆਪਾਂ ਸਕੂਲ ਜਾ ਕੇ ਦੇਖਿਆ ਤਾਂ ਕਹਿੰਦੇ ਕਿ ਨਾ ਬੱਚੇ ਨੂੰ ਪਤਾ ਨਹੀਂ, ਸਮਝ ਨਹੀਂ ਆ ਰਿਹਾ ਕੀ ਹੋਇਆ। ਜਦੋਂ ਡਾਕਟਰ ਕੋਲ ਲੈ ਕੇ ਗਏ ਤਾਂ ਡਾਕਟਰ ਕਹਿੰਦਾ ਕਿ ਬੱਚਾ ਨਾ ਸਟ੍ਰੈਸ ਦਾ ਸ਼ਿਕਾਰ ਹੈ। ਕਾਫੀ ਜਣੇ ਸ਼ੌਕਡ ਹੋਏ ਸੀਗੇ ਕਿ ਇੱਕ 10 ਸਾਲ ਦੇ ਬੱਚੇ ਨੂੰ ਵੀ ਡਿਪਰੈਸ਼ਨ ਹੋ ਸਕਦਾ ਹੈ, ਉਹ ਵੀ ਸਟ੍ਰੈਸ ਦਾ ਸ਼ਿਕਾਰ ਹੈ। ਸਾਰੀ ਗੇਮ ਕੰਸੰਟ੍ਰੇਸ਼ਨ ਦੀ ਹੈ। ਤੁਸੀਂ ਜੋ ਵੀ ਕੰਮ ਕਰ ਰਹੇ ਹੋ ਨਾ, ਉਸ ਕੰਮ 'ਚ ਜਿੰਦਾ ਰਹੋ, ਤੁਹਾਡਾ ਧਿਆਨ ਹੀ ਕਿਤੇ ਹੋਰ ਹੈ। ਤੁਸੀਂ ਇੱਕ ਫਾਈਲ ਪੜ੍ਹ ਰਹੇ ਹੋ, ਮੈਂ ਤੁਹਾਡੇ ਮੁਤਾਬਿਕ ਤੁਹਾਨੂੰ ਐਗਜ਼ਾਮਪਲ ਦੇ ਰਹੀ ਹਾਂ, ਪਰ ਤੁਹਾਡਾ ਧਿਆਨ ਕਿਤੇ ਹੋਰ ਹੈ, ਤੁਸੀਂ ਉਸ ਕੰਮ ਨੂੰ ਵੀ ਪ੍ਰੋਪਰਲੀ ਨਹੀਂ ਕਰ ਪਾ ਰਹੇ। ਸਿਰਫ ਕੰਸੰਟਰੇਟ ਕਰਕੇ ਇੱਕ ਕੰਮ ਤੇ ਧਿਆਨ ਰਹੋ, ਉਸ 'ਚ ਜਿੰਦਾ ਰਹੋ, ਉਹਨੂੰ ਖੁਸ਼ੀ ਨਾਲ ਕਰੋ। ਤੁਹਾਨੂੰ ਆਪ ਨੂੰ ਰਿਲੀਫ ਹੋਏਗਾ ਕਿ ਯਾਰ, ਮੈਂ ਮਤਲਬ ਵਧੀਆ ਕੰਮ ਕੀਤਾ, ਮੇਰਾ ਇੱਕ ਕੰਮ ਕੰਪਲੀਟ ਹੋ ਗਿਆ। ਜਿੱਦਾਂ ਕਿ ਇੱਕ ਗਲੀ 'ਚੋਂ ਇੱਕ ਬੰਦਾ ਜਾ ਰਿਹਾ, ਉੱਥੇ ਉਹਨੇ ਦੇਖਿਆ ਕਿ ਨਾ 10 ਤਰ੍ਹਾਂ ਦੇ ਫੁੱਲ ਲੱਗੇ ਹੋਏ ਆ, ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ। ਤੇ ਉਹ ਨੈਕਸਟ ਗਲੀ 'ਚ ਜਾ ਰਿਹਾ ਫਟਾਫਟ ਭੱਜ ਕੇ ਕਿ ਦੇਖਾਂ ਉੱਥੇ ਕੁਝ ਹੋਰ ਮਿਲੇਗਾ। ਉੱਥੇ ਕੁਝ ਵੀ ਨਹੀਂ ਸੀਗਾ। ਹੁਣ ਉਹ ਪਹਿਲਾਂ ਵਾਲੀ ਗਲੀ ਵੀ ਉਹਨੇ ਮਿਸ ਕਰਤੀ। ਸੋ ਉਸ ਚੀਜ਼ ਨੂੰ ਤੁਸੀਂ ਜਿਸ ਚੀਜ਼ 'ਚ ਰਹਿ ਰਹੇ ਹੋ, ਜਿਸ ਟਾਈਮ 'ਚ ਰਹਿ ਰਹੇ ਹੋ, ਜਿਹੜੇ ਸੈਕਿੰਡਸ 'ਚ ਰਹਿ ਰਹੇ ਹੋ, ਉਹਨੂੰ ਫੀਲ ਕਰੋ, ਗੁੱਡ ਫੀਲ ਕਰੋ, ਸਮਾਈਲਿੰਗ ਫੇਸ ਰੱਖੋ। ਜਦੋਂ ਤੁਹਾਡੇ ਫੇਸ ਤੇ ਸਮਾਈਲ ਰਹੇਗੀ ਨਾ, ਤੁਹਾਡਾ ਸਟ੍ਰੈਸ ਤਾਂ ਉੱਦਾਂ ਹੀ ਗਾਇਬ ਹੋ ਜਾਣਾ ਹੈ। ਸੋ ਸਾਰੇ ਇਸ ਚੀਜ਼ ਨੂੰ, ਵੈਸੇ ਵੀ ਛੋਟੇ ਛੋਟੇ ਬੱਚੇ ਜਦੋਂ ਤੁਹਾਨੂੰ ਦੇਖਦੇ ਨੇ, ਤੁਸੀਂ ਨਾਕਿਆਂ ਤੇ ਡਿਊਟੀ ਹੈ ਤੁਹਾਡੀ, ਕਿੱਥੇ ਡਿਊਟੀ ਹੈ, ਬੱਚੇ ਦੇਖਦੇ ਨੇ ਤੁਹਾਨੂੰ ਸਕੂਲੋਂ ਆਉਂਦੇ ਜਾਂਦੇ, ਉਹ ਵੈਸੇ ਹੀ ਉਸ ਟਾਈਮ ਯੂਨੀਫਾਰਮ ਤੋਂ ਇੰਸਪਾਇਰ ਹੋ ਜਾਂਦੇ ਆ ਕਿ ਘਰ ਜਾ ਕੇ ਇਹੀ ਗੱਲ ਕਰਦੇ ਨੇ ਕਈ ਵਾਰੀ ਕਿ ਮੈਂ ਵੀ ਪੁਲਿਸ ਵਾਲਾ ਹੀ ਬਣੂੰਗਾ। ਸੋ ਜਦੋਂ ਤੱਕ ਤੁਸੀਂ ਫਿਟ ਨਹੀਂ ਰਹੋਗੇ, ਫਿਰ ਅੱਗੇ ਦੀ ਜਨਰੇਸ਼ਨ ਦਾ ਕੀ ਹੋਏਗਾ, ਹੈ ਨਾ? So stay fit and healthy with smiling face. Okay.
ਕਿ ਵੀ ਜਿਹੜਾ ਬੰਦਾ ਆਪਣੇ ਆਪ ਨੂੰ ਪਿਆਰ ਕਰਦਾ ਹੈਗਾ ਨਾ, ਉਹੀ ਬੰਦਾ ਖੁਸ਼ ਰਹਿ ਸਕਦਾ ਹੈਗਾ। ਉਹਨੂੰ ਪਤਾ ਲੱਗਦਾ ਵੀ ਜੇ ਮੈਂ ਖੁਸ਼ ਹਾਂਗਾ ਤੇ ਮੇਰੇ ਅੱਗੇਲੇ ਵਾਲੇ ਬੰਦੇ ਨੂੰ ਮੈਂ ਅੱਗੇ ਕਿਹੋ ਜਿਹੀ ਗੱਲ ਕਵਾਂਗਾ ਤੇ ਉਹ ਖੁਸ਼ ਹੋਏਗਾ ਕਿ ਨਹੀਂ ਹੋਏਗਾ। ਇਸ ਗੱਲ ਨੂੰ ਮੰਨਦੇ ਆਪਾਂ? ਜੇ ਮੈਂ ਪਿਆਰ ਨਾਲ ਕਿਸੇ ਨਾਲ ਚੰਗੀ ਤਰ੍ਹਾਂ ਬੋਲਾਂਗਾ ਤਾਂ ਅਗਲੇ ਕਹੇ, ਯਾਰ ਮੇਰਾ ਦਿਨ ਬੜਾ ਵਧੀਆ ਨਿਕਲ ਗਿਆ ਵੀ ਸਰ ਨੇ ਮੇਰੇ ਨਾਲ ਬੜਾ ਵਧੀਆ ਪਿਆਰ ਨਾਲ ਬੋਲਿਆ। ਉਹੀ ਜੇ ਖਿਝੀ ਜਾਵਾਂਗੇ ਤਾਂ ਅਗਲੇ ਨੇ ਕਹਿਣਾ, ਯਾਰ ਮੈਂ ਕੰਮ ਵੀ ਕੀਤਾ ਹੈਗਾ, ਮੈਨੂੰ ਫੇਰ ਖਿੱਚ ਕੇ ਪੈ ਰਿਹਾ, ਇਹਨੂੰ ਕੰਟੀਨਿਊਸਲੀ ਚੱਲਣ ਲਿਆ। ਸਾਨੂੰ ਫਿਰ ਉਹੀ ਗੱਲ ਹੋਏਗੀ, ਜਿਸ ਵੇਲੇ ਮੇਰੀ ਸ਼ਕਲ ਨਜ਼ਰ ਆਣੀ, ਉਹਨੇ ਕਹਿਣਾ, ਯਾਰ ਆਹ ਤਾਂ ਬੜਾ ਹੱਸਦਾ ਹੈਗਾ ਤੇ ਆਪਾਂ ਇਹਦੇ ਨਾਲ ਚੰਗੀ ਗੱਲ ਕਰਾਂਗੇ। ਜੇ ਉਹਨੇ ਦੇਖ ਲਿਆ ਵੀ ਘੂਰੀ ਜਾਂਦਾ ਤਾਂ ਉਹਨੇ ਕਹਿਣਾ, ਯਾਰ ਆਹ ਫਿਰ ਅੱਗੇ ਮੇਰੇ ਆ ਗਿਆ। ਤੇ ਫਿਰ ਉਸ ਆਪਣੇ ਆਪ ਨੂੰ ਫਿਟ ਰੱਖੋਗੇ, ਆਪਣੇ ਆਪ ਨੂੰ ਪਿਆਰ ਕਰੋਗੇ, ਆਪਣੇ ਆਪ ਹੀ ਤੁਹਾਡਾ ਦਿਲ ਕਰੇਗਾ ਵੀ ਮੈਂ ਅੱਗੇ ਪਿੱਛੇ ਭੱਜ ਕੇ ਤੇ ਮੈਂ ਲੋਕਾਂ ਦੇ ਨਾਲ ਪਿਆਰ ਨਾਲ ਬੋਲਾਂ ਤੇ ਲੋਕਾਂ ਦੇ ਕੰਮ ਕਰਾਂ। ਜੇ ਪੋਜ਼ਿਟਿਵ ਤੁਸੀਂ ਹੈਗੇ ਹੋ ਤਾਂ ਹਮੇਸ਼ਾ ਪੋਜ਼ਿਟਿਵ ਰੱਖੋ। ਜੇ ਕਿੰਨੇ ਕਿੰਨੇ ਪ੍ਰੋਬਲਮ ਆ ਜਾਂਦੀ ਹੈ, ਕਿੱਥੋਂ ਦੀ ਲੈ ਕੇ ਬੰਦਾ ਕਿੱਥੇ ਪਹੁੰਚ ਜਾਂਦਾ ਹੈਗਾ, ਪਰ ਜੇ ਤੁਸੀਂ ਪੋਜ਼ਿਟਿਵ ਹੋ, ਇੰਨੀ ਮੈਂ ਗੱਲ ਕਰਦਾ ਹੈਗਾ ਵੀ ਰੱਬ ਨੇ ਤੁਹਾਡਾ ਹੱਥ ਆਪਣੇ ਆਪ ਹੀ ਫੜ ਲੈਣਾ ਹੈਗਾ। ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਮੈਂ ਕੀ ਕੰਮ ਕਰਨਾ, ਕੀ ਨਹੀਂ ਕਰ ਰਿਹਾ। ਆਪਣੀ ਇਮਾਨਦਾਰੀ ਦੇ ਨਾਲ ਆਪਣਾ ਜਿਹੜਾ ਕੰਮ ਤੁਸੀਂ ਕਰ ਦਿੱਤਾ, ਉਹ 'ਚ ਲੋਕੀ ਵੀ ਖੁਸ਼ ਹੈਗੇ, ਤੁਹਾਨੂੰ ਆਪ ਦੇ ਆਪ ਨੂੰ ਨੀਂਦ ਆਏਗੀ ਰਾਤ ਨੂੰ 100% ਵੀ ਮੈਂ ਵਧੀਆ ਕੰਮ ਕੀਤਾ, ਮੈਂ ਸੌਣ ਲੱਗਾ। ਇਸ ਗੱਲ ਨੂੰ ਆਪਾਂ ਮੰਨਦੇ ਹੈਗੇ ਸਾਰੇ ਨਾ? ਜੇ ਥਾਣੇ ਦੇ ਵਿੱਚ ਜਾਂ ਮੁੰਸ਼ੀ ਕੋਲ ਹੀ ਬੰਦਾ ਆ ਕੇ ਬਹਿ ਜਾਂਦਾ ਵੀ ਮੁੰਸ਼ੀ ਸੁਣ ਲੈਂਦਾ ਉਹਦੀ ਗੱਲ, ਤਾਂ ਉਹ 100% ਹੁੰਦਾ ਵੀ ਚੱਲ ਯਾਰ ਮੇਰੀ ਕਿਸੇ ਨੇ ਗੱਲ ਤਾਂ ਸੁਣੀ ਹੈਗੀ। ਇੱਥੇ ਆਉਣ ਤੋਂ ਪਹਿਲੇ ਇੰਨਾ ਹੀ ਸੀਗਾ ਵੀ ਕਹਿੰਦੇ ਸਾਡਾ ਕੰਮ ਹੋਵੇ ਚਾਹੇ ਨਾ ਹੋਵੇ, ਡਿਪਟੀ ਸਾਹਿਬ ਵੀ ਤੁਸੀਂ ਸਾਡੀ ਗੱਲ ਸੁਣ ਲਈ, ਸਾਡਾ ਕੰਮ ਹੋ ਗਿਆ। ਹੁਣ ਭਾਵੇਂ ਉਹ ਕੰਮ ਹੋਵੇ ਵੀ ਨਾ, ਇੰਨਾ ਰਸ਼ ਇੱਥੇ ਨਹੀਂ ਹੁੰਦਾ ਹੈਗਾ ਜਿੰਨਾ ਉੱਥੇ ਮੇਰੇ ਕੋਲ ਆਫਿਸ ਦੇ ਵਿੱਚ ਹੁੰਦਾ ਹੈਗਾ। ਉਹ ਇਸੀ ਵਾਸਤੇ ਹੁੰਦਾ ਵੀ ਭਾਵੇਂ ਜੇ ਆਪਾਂ 2-2 ਮਿੰਟ ਲਾਉਂਦਾ ਹੈਗਾ, ਸਾਰਿਆਂ ਨੂੰ ਪਾਣੀ ਪਿਲਾ ਕੇ ਉਸ ਤੋਂ ਬਾਅਦ ਹੀ ਗੱਲ ਸੁਣੀਦੀ ਕਿ ਉਹਦਾ ਅੰਦਰ 100% ਸੈਟਿਸਫੈਕਸ਼ਨ ਹੁੰਦੀ ਹੈ। ਉਹ ਤਾਂ ਹੀ ਹੁੰਦੀ ਜੇ ਮੈਂ ਖੁਸ਼ ਹੈਗਾ। ਜੇ ਮੈਂ ਆਪਣੀ ਐਕਸਰਸਾਈਜ਼ ਕਰ ਰਿਹਾ ਹੈਗਾ, ਮੇਰੀ ਤਸੱਲੀ ਹੈ ਵੀ ਮੈਂ ਬਿਲਕੁਲ ਖੁਸ਼ ਹਾਂ, ਤਾਂ ਹੀ ਮੈਂ ਅਗਲੇ ਬੰਦੇ ਨੂੰ ਖੁਸ਼ ਰੱਖੂੰਗਾ, ਨਹੀਂ ਤੇ ਫਿਰ ਉਹੀ ਚੱਲੇ ਜਾਏਗਾ ਜੋ ਰੂਟੀਨ ਚੱਲੀ ਜਾਂਦੀ ਹੈ। ਇਸ ਵਾਸਤੇ ਮੈਂ ਕਹਿੰਦਾ ਜ਼ਰੂਰ ਆਪਣੇ ਉੱਪਰ ਟਾਈਮ ਕੱਢੋ। ਸਾਰਿਆਂ ਦੇ ਕੋਲ 24 ਘੰਟੇ ਨੇ, ਇਸ ਗੱਲ ਨੂੰ ਮੰਨਦੇ ਹੈਗੇ? ਇੱਕ ਦਿਨ ਸਾਰਿਆਂ ਕੋਲ ਹੁੰਦਾ 24 ਘੰਟੇ ਹੈਗੇ। ਜੇ ਆਪਣੇ ਵਾਸਤੇ ਤੁਸੀਂ ਅੱਧਾ ਘੰਟਾ ਵੀ ਨਹੀਂ ਨਾ ਕੱਢ ਸਕਦੇ ਹੋ, ਫਿਰ ਤੁਸੀਂ ਕੁਝ ਨਹੀਂ ਕਰ ਸਕਦੇ। ਜਿਹਨੂੰ ਆਪਣੇ ਨਾਲ ਪਿਆਰ ਨਹੀਂ ਹੈਗਾ, ਜਿਹਨੂੰ ਟਾਈਮ ਦੀ ਵੈਲਿਊ ਨਹੀਂ ਹੈਗੀ, ਉਹ ਫਿਰ ਕੁਝ ਨਹੀਂ ਕਰ ਸਕਦਾ ਬੰਦਾ। ਹਮੇਸ਼ਾ ਪੋਜ਼ਿਟਿਵ ਰਹੋ, ਹਮੇਸ਼ਾ ਅੱਧਾ ਘੰਟਾ ਪੌਣਾ ਘੰਟਾ ਜ਼ਰੂਰ ਲਓ। ਜਿਵੇਂ ਹੁਣ ਡਾਕਟਰ ਸਾਹਿਬ ਨੇ ਦੱਸਿਆ ਵੀ ਖੜੇ ਖੜੇ ਜੇ ਕੁਝ ਨਹੀਂ ਕਰਨਾ ਤਾਂ ਲੱਤ ਹੀ ਘੁਮਾ ਲਈ, ਆਪਣੇ ਆਪ ਤੁਹਾਡੀ ਬੈਕ ਸਟ੍ਰੈਸ ਠੀਕ ਹੋ ਜਾਣੀ ਹੈ। ਇਹੋ ਹੀ 2 ਦਿਨ ਹੋਰ ਐਕਸਰਸਾਈਜ਼ ਦਾ ਤੁਹਾਨੂੰ ਇੱਥੇ ਕਰਕੇ ਦਿਖਾਊਂਗਾ, ਤੁਸੀਂ ਕਹੋਗੇ ਵੀ ਬਿਲਕੁਲ ਹੀ ਬੋਡੀ ਸਾਡੀ ਰਿਲੈਕਸ ਹੋ ਗਈ ਹੈ। ਮਾਈਂਡ ਰਿਲੈਕਸ ਹੈਗਾ, ਬੋਡੀ ਰਿਲੈਕਸ ਹੈ, ਤੁਸੀਂ ਵਧੀਆ ਕੰਮ ਆਪਣੇ ਆਪ ਕਰੋਗੇ। ਬੋਡੀ ਜਿਹੜੀ ਹੈਗੀ ਹੈ, ਇਹ ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼ ਕੋਈ ਨਾ ਕੋਈ ਚੀਜ਼ ਮੰਗਦੀ ਹੈਗੀ ਹੈ। ਸਾਡੀ ਤਾਂ ਲਾਈਫ ਇਹੋ ਜਿਹੀ ਹੈ, ਸਾਡੀ ਦੋਨੋਂ ਮੀਆਂ ਬੀਬੀ ਜੀ ਅਸੀਂ ਇਹੋ ਹੀ ਰੱਖੀ ਕਿ ਰੋਜ਼ ਅਸੀਂ ਜੀਣਾ, ਐਂਡ ਨੂੰ ਰੋਜ਼ ਕਹਿਣਾ ਵੀ ਯਾਰ ਵਧੀਆ ਦਿਨ ਨਿਕਲ ਗਿਆ, ਕੱਲ੍ਹ ਇਸ ਤੋਂ ਵਧੀਆ ਕੱਢ ਕੇ ਦਿਖਾਵਾਂਗੇ। ਇਹੀ ਫੈਮਿਲੀ ਹੈਗੀ ਹੈ ਮੇਰੀ। ਫੈਮਿਲੀ ਤਾਂ ਤੁਸੀਂ ਸਾਰੇ ਹੈਗੇ ਹੋ। ਤੁਸੀਂ ਜਿਹੜਾ ਵੀ ਆਉਂਦਾ, ਮੈਨੂੰ ਇਹ ਹੁੰਦਾ ਵੀ ਚੱਲ ਕੋਈ ਤਾਂ ਬੰਦਾ ਆਇਆ ਹੈਗਾ। ਨਹੀਂ ਤੇ ਕੋਈ ਬੰਦਾ ਸਿਫਾਰਸ਼ ਲੈ ਕੇ ਵੀ ਆਉਂਦਾ ਤਾਂ ਵੀ ਕਹਿੰਦਾ, ਯਾਰ ਇਹ ਕਿੱਥੋਂ ਆ ਗਿਆ ਹੈਗਾ ਸਿਫਾਰਸ਼ ਲੈ ਕੇ ਵੀ। ਸਾਨੂੰ ਖੁਸ਼ੀ ਹੁੰਦੀ ਵੀ ਸਾਡੇ ਬੰਦੇ ਨੇ ਸਾਡੇ ਉੱਪਰ ਵਿਸ਼ਵਾਸ ਕੀਤਾ ਹੈ ਵੀ ਅਸੀਂ ਹੁਣ ਇਹਦਾ ਕੰਮ ਕਰੀਏ, ਵੀ ਇਹਨੂੰ ਪੋਜ਼ਿਟਿਵ ਵਾਲੇ ਪਾਸੇ ਲੈ ਕੇ ਚੱਲੀਏ। ਤਾਂ ਠੀਕ ਹੈ ਸਾਰੇ ਹੁਣ? ਐਕਸਰਸਾਈਜ਼ ਕਰੋਗੇ ਰੋਜ਼? ਜੇ ਕਿਤੇ ਨਹੀਂ ਵੀ ਕੁਝ ਖਾਣ ਨੂੰ ਮਿਲਦਾ, ਗਲਤ ਨਾ ਖਾਓ। ਤੁਸੀਂ ਦੇਖਿਆ ਮੇਰੀ ਗੱਡੀ ਭਰੀ ਹੁੰਦੀ ਹੈ, ਛੋਲਿਆਂ ਨਾਲ ਭਰੀ ਹੈ, ਕਿਸੇ ਨਾਲ ਭਰੀ ਹੁੰਦੀ ਹੈ। ਅਸੀਂ ਕਿਹੜਾ 24 ਘੰਟੇ ਵੀ ਘਰੇ ਜਾ ਕੇ ਰੋਟੀ ਖਾਣੀ ਹੈਗੀ ਹੈ। ਜੇ ਕਿਤੇ ਹੋਰ ਚਲੇ ਗਏ, ਉੱਥੇ ਛੋਲੇ ਖਾ ਲਏ, ਪਾਣੀ ਪੀ ਲਿਆ, ਪਰ ਗਲਤ ਨਾ ਖਾਓ, ਭਾਵੇਂ ਭੁੱਖੇ ਰਹਿ ਲਓ। ਫਰੂਟ ਖਾ ਲਓ। ਹੈਂ, ਦੂਜੇ ਉਹਦੇ ਪਕੌੜੇ ਰੱਖਤੇ ਸੀ, ਪਕੌੜੇ ਵੀ ਖਾਏ ਨੇ ਹੈਗੇ।
ਮੇਲਿਆਂ 'ਚ ਜਾ ਕੇ ਦੇਖੋ, ਇੱਕ ਪਾਸੇ ਖੀਰ ਬਣਨੀ, ਅਸੀਂ ਖੀਰ ਵੀ ਖਾ ਲੈਣੀ ਹੈ, ਅੱਗੇ ਪਕੌੜੇ ਵਾਲੇ ਸੀ, ਪਕੌੜੇ ਵੀ ਖਾ ਲੈਣੇ ਆ। ਉਹਨੇ ਕਿਹਾ, ਯਾਰ ਇੱਕ ਰੋਟੀ ਖਾਈ ਲਈ, ਉਹ ਸ਼ਾਮ ਨੂੰ ਮਿਲਣੀ ਕਿ ਨਾ ਮਿਲਣੀ, ਉਹ ਰੋਟੀ ਵੀ ਖਾ ਲੈਣੀ ਹੈ। ਉਹਨੇ ਕਹਿੰਦਾ ਇੱਥੇ ਸਾਗ ਬਣਾਇਆ, ਕਹਿੰਦਾ ਸਾਗ ਵੀ ਖਾਈ ਚੱਲੀਏ ਆਪਾਂ। ਠੀਕ ਹੈ ਨਾ? ਆਪਣੇ ਜੇ ਮੂੰਹ ਤੇ ਜ਼ਬਾਨ ਤੇ ਲੱਗ ਗਿਆ ਤਾਲਾ, ਸਭ ਕੁਝ ਵਧੀਆ। ਇਹ ਦੇਖ ਲਓ, ਜੇ ਗਲਤ ਨਾ ਬੋਲੇ ਜਾਣਾ ਹੈਗਾ ਤੇ ਨਾ ਥੱਲੇ ਅੰਦਰ ਜਾਣਾ ਹੈਗਾ, ਬੋਡੀ ਸਾਡੀ ਆਪੇ ਤੰਦਰੁਸਤ ਹੈਗੀ ਹੈ। ਕੁਰਸੀਆਂ ਜਿਹੜੀਆਂ ਨੇ, ਜਿਹੜੀ ਪਿਛਲੇ ਲਈ ਕੁਰਸੀਆਂ ਨਾ, ਪੰਜ ਸੱਤ ਰੱਖ ਕੇ ਬਾਕੀ ਸਾਰੀ ਅੰਦਰ ਰੱਖ ਲੈਂਦੇ ਹਾਂ, ਇੱਕ ਵਾਰੀ ਐਕਸਰਸਾਈਜ਼ ਕਰਾਉਂਦੇ ਹਾਂ, ਖੜੇ ਖੜੇ ਕਰ ਦਾਂਗੇ, ਵਰਦੀ 'ਚ ਹੈ ਤਾਂ ਵੀ ਕਰ ਲਾਂਗੇ। ਮੈਂ ਤਾਂ ਹੀ ਸਿਵਲ ਕਰਕੇ ਆਇਆ ਕਿ ਨਹੀਂ ਤੇ ਮੈਂ ਹੀ ਵਰਦੀ 'ਚ ਆਉਣਾ ਸੀਗਾ ਵੀ ਆਪਾਂ ਕਰਾਂਗੇ, 2 ਮਿੰਟ ਕਰਾਂਗੇ।
ਸਰ, ਕੀ ਕਹਿਣਾ ਚਾਹੋਗੇ, ਅੱਜ ਜੋ ਪੁਲਿਸ ਨੂੰ ਤਣਾਅ ਮੁਕਤ ਰਹਿਣ ਲਈ ਕੈਂਪ ਲਗਾਇਆ ਗਿਆ?
ਸਾਡੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਐਸਐਸਪੀ ਸਾਹਿਬ ਮੈਡਮ ਸੋਮਿਆ ਮਿਸ਼ਰਾ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਹੈਗੇ ਆ ਇੱਕ ਕੈਂਪ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਹੈਗਾ ਜਿਹੜਾ ਮੁਲਾਜ਼ਮ ਨੇ ਉਹਨਾਂ ਨੂੰ ਸਟ੍ਰੈਸ ਕਿੰਨਾ ਹੈਗਾ, ਤੇ ਉਸੇ ਸੰਬੰਧ ਦੇ ਵਿੱਚ ਸਾਡੇ ਸਿਵਲ ਹਸਪੀਟਲ ਤੋਂ ਡਾਕਟਰ ਸਾਹਿਬ ਨਾਲ ਮੈਡਮ ਨੇ, ਫਿਜ਼ੀਸ਼ੀਅਨ ਨੇ, ਸਾਡੇ ਮੀਡੀਆ ਇੰਚਾਰਜ ਨਾਲ ਐਸਐਚਓ ਵਗੈਰਾ ਦੀ ਸਾਰੀ ਫੋਰਸ ਜਿਹੜੀ ਸੀ ਸਬ ਡਿਵੀਜ਼ਨ ਗੁਰੂ ਹਰਸਹਾਏ ਦੀ, ਇੱਥੇ ਅਸੀਂ ਇਕੱਠੇ ਕੀਤੇ ਸੀਗੇ। ਤੋਂ ਇੱਕ ਤਾਂ ਇਹਨਾਂ ਨੂੰ ਇਹੀ ਗੱਲ ਦੱਸੀ, ਡਾਕਟਰ ਸਾਹਿਬ ਵੱਲੋਂ ਵੀ ਦੱਸੀ ਗਈ ਤੇ ਸਾਡੇ ਵੱਲੋਂ ਦੱਸੀ ਗਈ ਵੀ ਆਪਣੇ ਆਪ ਤੇ ਜ਼ਰੂਰ ਟਾਈਮ ਦਿਓ। ਸਪੀਡ ਦੇ ਕੰਮ ਹੋਣ ਕਰਕੇ ਸਟ੍ਰੈਸ ਬਹੁਤ ਜ਼ਿਆਦਾ ਹੈਗਾ ਵੀ ਆਹ ਕੰਮ ਰਹਿ ਗਿਆ, ਉਹ ਰਹਿ ਗਿਆ। ਤੇ ਇਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਤੁਸੀਂ ਆਪਣੀ ਬੋਡੀ ਦਾ ਧਿਆਨ ਰੱਖੋ, ਪੋਜ਼ਿਟਿਵ ਤਰੀਕੇ ਨਾਲ ਕੰਮ ਕਰੋਗੇ ਤੇ ਨੈਚੁਰਲੀ ਜਿਹੜਾ ਤੁਹਾਡਾ ਹੈਗਾ ਸਟ੍ਰੈਸ ਲੈਵਲ ਜਿਹੜਾ ਉਹ ਘੱਟ ਜਾਏਗਾ ਤੇ ਉਸ ਤੋਂ ਵਧੀਆ ਕੰਮ ਕਰਨ ਨੂੰ ਜੀ ਕਰੇਗਾ। ਤੇ ਹਮੇਸ਼ਾ ਪੋਜ਼ਿਟਿਵ ਰਹੋ ਵੀ ਜਿਹੜਾ ਬੰਦਾ ਆਇਆ ਉਹਨੂੰ ਖੁਸ਼ੀ ਦੇ ਨਾਲ ਉਹਨੂੰ ਸੁਣੋ ਤੇ ਉਸ ਤੋਂ ਜੋ ਜਿੰਨਾ ਕੁ ਉਹਦਾ ਹੱਲ ਹੁੰਦਾ ਹੈਗਾ, ਜੋ ਜਾਇਜ਼ ਹੱਲ ਹੈਗਾ, ਜ਼ਰੂਰ ਕਰਕੇ ਦਿਓ ਜੀ।